ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਸਰਕਾਰਾਂ ਕਰਕੇ ਕੀ? ਹੇਰਾ ਫੇਰੀ ਚੱਕ, ਹੇਰਾ ਫੇਰੀ ਚੱਕ ਦਿਆਂਗੇ। ਇਹੋ ਜਿਹੇ ਸਰਕਾਰਾਂ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਸਰਕਾਰਾਂ ਦਾ ਬੇੜਾ ਹੀ ਗਰਕਾ।
ਮੈਂ ਕਿਸਾਨ ਮਜਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਅੱਜ ਜਿਹੜੇ ਅਸੀਂ ਆ ਇਕੱਠੇ ਹੋਏ ਆ, ਮੋਦੀ ਦਾ, ਸੈਂਟਰ ਸਰਕਾਰ ਦਾ ਪੂਤਨਾ ਫੂਕਣ ਲੱਗਿਆ। ਇਹ ਕਰਕੇ ਫੂਕਣ ਡਏ ਆ, ਸਾਨੂੰ ਸਾਲ ਦੇ ਲਾਗੇ ਹੋ ਚੱਲਿਆ ਵਾ, ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੇ ਆ ਆਪਣੀਆਂ ਮੰਗਾਂ ਲੈ ਕੇ। ਸਾਡੀਆਂ ਇਹ ਤਾਈਂ ਮੰਗਾਂ ਨਹੀਂ ਮੰਨੀਆਂ ਗਈਆਂ। ਇਹ ਅੱਜ ਛਿਆਲੀ ਦਿਨ ਹੋ ਗਿਆ, ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਬੈਠੇ ਆ ਤੇ ਫੇਰ ਵੀ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਪੂਰੇ ਅੱਜ ਹਿੰਦੁਸਤਾਨ 'ਚ ਮੋਦੀ ਸਰਕਾਰ ਦੇ ਪੂਤਲੇ ਫੂਕਾਂਗੇ। ਤੇਰਾਂ ਨੂੰ ਫੇਰ ਜਿਹੜੇ ਨਵੇਂ ਕਾਨੂੰਨ ਲੈ ਕੇ ਆਏ, ਉਹਨਾਂ ਦੀਆਂ ਕਾਪੀਆਂ ਸਾੜਾਂਗੇ ਤੇ ਛੱਬੀ ਜਨਵਰੀ ਨੂੰ ਫੇਰ ਪੂਰੇ ਆਪਣੇ ਹਿੰਦੁਸਤਾਨ 'ਚ ਟਰੈਕਟਰ ਮਾਰਚ ਕਰਾਂਗੇ, ਮੋਦੀ ਦੀਆਂ ਜੜ੍ਹਾਂ ਪੁੱਟ ਦਾਂਗੇ। ਮੋਦੀ ਨੂੰ ਦੱਸ ਦੇਣਾ ਚਾਹੁੰਦੇ ਆ, ਉਹ ਮੋਦੀ ਤੂੰ ਕਿਹੜੇ ਬਾਗ ਦੀ ਮੂਲੀ ਆ, ਜਿੰਨੇ ਸਾਡੀਆਂ ਮੰਗਾਂ ਜਿੰਨਾ ਚਿਰ ਤੁਸੀਂ ਮੰਨਦੇ ਨਹੀਂ ਏ, ਐਮਐਸਪੀ ਤੇ ਗਰੰਟੀ ਨਹੀਂ ਬਣਾਉਂਦੇ, ਕਿਸੇ ਹਾਲਤ 'ਚ ਮੋਰਚਾ ਨਹੀਂ ਛੱਡ ਕੇ ਆਵਾਂਗੇ। ਜੇ ਤੁਹਾਡੇ ਪਾਵਰ ਹੈਗੀ, ਆਪਣੀ ਸੀਆਰਪੀ ਫੌਜ ਲਾ ਲਓ, ਸਾਨੂੰ ਬੇਸ਼ੱਕ ਕੁੱਟ ਲਓ, ਸਾਨੂੰ ਸ਼ਹੀਦ ਕਰ ਲਓ, ਪਰ ਅਸੀਂ ਮੋਰਚਾ ਨਹੀਂ ਛੱਡਾਂਗੇ ਆਖਰੀ ਦਮ ਤੱਕ।
ਖਡੂਰ ਸਾਹਿਬ ਪੁਤਲਾ ਫੂਕਦੇ ਹੋਏ। ਨਾਰੇ ਲਾਓ, ਨਾਰੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਕਮੇਟੀ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪਹਿਲੇ ਪੁਰਾਣੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ, ਹੇਰਾ ਫੇਰੀ ਚੱਕ ਦਿਆਂਗੇ, ਉਹਦੇ ਗੋਡਾ ਰੱਖ ਦਿਆਂਗੇ। ਛੋਟੀ ਦਾ ਰੌਲਾ ਹੀ ਕੱਖ ਨਾ ਰਵੇ, ਕੱਖ ਨਾ ਰਵੇ, ਕੱਖ ਨਾ। ਸਰਕਾਰਾਂ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਪੁਰਾਣੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਪੰਜਾਬ ਸਰਕਾਰ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਆਤਮਾ ਤੇਰਾ ਰਵੇ ਹੀ ਕੱਖ ਨਾ ਰਵੇ, ਕੱਖ ਨਾ ਰਵੇ, ਕੱਖ ਨਾ। ਸਰਕਾਰਾਂ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ ਗਰਕਾ।